ਦਲਜਿੰਦਰ, ਮੈਂ ਤਾਂ ਬੜਾ ਹੀ ਸਮਝਾਇਆ ਹੈ ਮੁੰਡਿਆਂ ਨੂੰ ਵੀ ਨਾ ਕਿਸੇ ਨਾਲ ਫਾਹ ਲਿਆ ਕਰੋ ਜਾ ਕੇ ਬਾਹਰ। ਮਾਸਾ ਮਾਸਾ ਗੱਲਾਂ ਤੋਂ ਬੋਲਣ ਪੈ ਜਾਂਦਾ ਹਰ ਇੱਕ ਦੇ ਨਾਲ ਹੀ। ਸ਼ਾਨ ਤੇ ਬਿਲਕੁਲ ਨਹੀਂ ਛੱਡਦੇ ਇਹ।
ਮੰਮੀ, ਪਤਾ ਕੀ ਆ, ਅੱਗੇ ਚੱਲ ਲਵਲੀ ਕਰਦਾ ਸੀ ਤੇ ਇਹ ਥੋੜਾ ਰਹਿੰਦਾ ਸੀ ਸ਼ਾਂਤ, ਪਤਾ ਨਹੀਂ ਹੁਣ ਤੈਨੂੰ ਵੀ ਕੀ ਹੋ ਗਿਆ ਵਾ।
ਇਹ ਤਾਂ ਹੁਣ ਲਵਲੀ ਨਾਲ ਵੀ ਚੱਲ ਤੁਰਿਆ ਵਾ।
ਐਵੇਂ ਜਾਣ ਕੇ ਹੀ ਨਾ ਲਵਲੀ ਨੂੰ ਸਮਝਾਉਣ ਦੀ ਬਜਾਏ ਨਾ ਤੇ ਜਾਣ ਜਾਣ ਕੇ ਉਹਨਾਂ ਦੇ ਘਰ ਜਾ ਜਾ ਕੇ ਤੇ ਕਪੱਤ ਪਾਉਣ ਡਏ ਆ, ਤੇ ਫਾਇਦਾ ਕੀ ਐ ਏਦਾਂ? ਹੁਣ ਅਸੀਂ ਘਰ ਬੈਠੀਆਂ ਰਹਿੰਦੀਆਂ ਵਾ। ਗਾੜੀ ਤੋਂ ਨਾ ਇੱਕ ਗੱਲ ਦਾ ਧਿਆਨ ਰੱਖੀ, ਜੇ ਕਿਸੇ ਗੱਲ ਦਾ ਪਤਾ ਹੁੰਦਾ ਵਾ ਨਾ ਤੇ ਉਹ ਘਰ 'ਚ ਗੱਲ ਕਰ ਦਈਦੀ ਹੋਈਦੀ ਆ, ਸਾਨੂੰ ਵੀ ਪਤਾ ਹੋਵੇ ਵੀ ਬਾਹਰ ਇਹ ਕੀ ਕੁਛ ਕਰਦੇ ਫਿਰਦੇ ਆ।
ਭਾਬੀ ਜੀ, ਕੀ ਗੱਲ ਹੋਈ ਜੇ? ਬੋਲਦੇ ਆਉਂਦੇ ਤੁਸੀਂ।
ਹੋਣਾ ਕੀ ਆ ਲਵਲੀ?
ਹਾਂਜੀ।
ਸਾਰੇ ਸਿਆਪੇ ਨਾ ਤੇਰੇ ਆ, ਹੁਣ ਭੁਗਤਣੇ ਸਾਨੂੰ ਪੈਣ ਡੇ ਆ।
ਉਹ ਗੱਲ ਤੇ ਦੱਸੋ ਮੈਨੂੰ, ਹੋਈ ਕੀ ਆ?
ਹੋਣਾ ਕੀ ਆ, ਤੈਨੂੰ ਭਲਾ ਘਰ 'ਚ ਪਤਾ ਨਹੀਂ ਲੱਗਣ ਡਿਆ ਕੀ ਹੋਣ ਡਿਆ ਵਾ?
ਉਹ ਇਹਨੇ ਦੱਸਤਾ ਵਾ ਕਿਤੇ, ਪਿੰਦੇ ਦੀ ਵਹੁਟੀ ਆ ਕੇ ਦੱਸ ਕੇ ਗਈ ਆ ਕਿ ਮੈਂ ਕੋਈ ਖਾ ਕੇ ਮਰ ਜਾਣਾ ਵਾ, ਤੇ ਉਹ ਲਵਲੀ ਨੂੰ ਪਤਾ ਲੱਗ ਗਿਆ ਵਾ, ਲਵਲੀ ਚਲ ਗਿਆ ਬੰਬੀ ਵੱਲ ਨੂੰ ਹੁਣ।
ਸੰਦੀਪ, ਤੇਰਾ ਵੀ ਕੁਛ ਨਹੀਂ ਹਾਲ ਹੈਗਾ।